ਤੇ ਦੋ ਸ਼ਬਦ ਹੁੰਦੇ ਨੇ, ਇੱਕ ਅਰਪਣ, ਇੱਕ ਸਮਰਪਣ। ਅਰਪਣ ਬਾਹਰ ਦਾ ਹੁੰਦਾ, ਸਮਰਪਣ ਅੰਦਰ ਦਾ ਹੁੰਦਾ। ਧਨ ਅਰਪਣ ਕਰਦੇ ਆ, ਭੇਟਾ ਅਰਪਣ ਕਰਦੇ ਆ, ਰੁਮਾਲਾ ਸਾਹਿਬ ਅਰਪਣ ਕੀਤਾ। ਸਮਰਪਣ ਮਨ ਦਾ ਹੁੰਦਾ ਹੈ। ਤੇ ਮੈਨੂੰ ਕਹਿਣ ਦੇਣਾ, ਅਰਪਣ ਉਹਨਾਂ ਦਾ ਗੁਰੂ ਕਬੂਲ ਕਰ ਲੈਂਦਾ ਜਿਨ੍ਹਾਂ ਨੇ ਸਮਰਪਣ ਕੀਤਾ। ਉਹ ਕੌਡੀ ਵੀ ਗੁਰੂ ਚੁੱਕ ਕੇ ਸੀਨੇ ਨਾਲ ਲਾ ਲੈਂਦੇ ਸਨ। ਜਿਹਨੇ ਸਮਰਪਣ ਨਹੀਂ ਕੀਤਾ, ਉਹਦਾ ਹੀਰਾ ਵੀ ਸਤਿਗੁਰੂ ਪਰੇ ਕਰ ਦਿੰਦਾ। ਤੋ ਅਰਪਣ ਮੁਬਾਰਕ ਹੈ, ਮਾੜਾ ਨਹੀਂ ਹੈ। ਹਾਂ, ਇਹ ਅਰਪਣ ਦੀ ਮਰਿਆਦਾ ਤਾਂ ਤੋਰੀ ਸੀ ਵੀ ਅਰਪਣ ਕਰਦੇ ਕਰਦੇ, ਰੱਖਦੇ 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 ਇੱਕ ਦਿਨ ਆਪਣਾ ਆਪਾ ਗੁਰੂ ਅੱਗੇ ਰੱਖ ਦਿੰਦਾ। ਇਹ ਮਰਿਆਦਾ ਤਾਂ ਬਣਾਈ ਸੀ ਗੁਰੂ ਸਾਹਿਬਾਂ ਨੇ। ਉਹ ਸਾਹਿਬ ਨੇ ਕਿਹਾ, ਸਿੱਖੋ ਦਸਵੰਧ ਲਿਆਓ, ਸਿੱਖੋ ਭੇਟਾਵਾਂ ਲਿਆਓ, ਸਿੱਖੋ ਰਸਦਾਂ ਲਿਆਓ, ਸਿੱਖੋ ਘੋੜੇ ਲਿਆਓ, ਸਿੱਖੋ ਸ਼ਸਤਰ ਲਿਆਓ, ਸਿੱਖੋ ਜਵਾਨੀਆਂ ਲਿਆਓ। ਤੇ ਮੰਗਦੇ ਮੰਗਦੇ ਸਾਹਿਬ ਕਹਿੰਦੇ, ਸਿੱਖੋ ਸਿਰ ਲਿਆਓ। ਸਿੱਖਾਂ ਨੇ ਸਿਰ ਸਮਰਪਣ ਕਰ ਦਿੱਤਾ। ਤੋ ਸਮਰਪਣ ਤੇ ਅਰਪਣ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆ ਤਿੰਨ ਚੀਜ਼ਾਂ ਦੀ ਬਾਤ ਕੀਤੀ ਹੈ ਸਾਹਿਬ ਨੇ, ਤਨ, ਮਨ, ਧਨ ਸਭ ਸੌਂਪ ਗੁਰ ਕੋ। ਵੇਖੋ, ਉਹ ਗੁਰੂ ਨੇ ਕੀ ਕਰਨਾ ਸਾਡੇ ਤਨ ਦਾ? ਕੀ ਘਾਟ ਹੈ ਸਤਿਗੁਰ ਕੋਲ ਕੋਈ? ਧਨ ਦਾ ਸਾਡੇ ਦਾ ਕੀ ਕਰਨਾ ਗੁਰੂ ਨੇ? ਉਹਦਾ ਅਰਥਾਤ ਭਾਵ ਇਹ ਹੁੰਦਾ ਹੈ ਵੀ ਇਹ ਤਿੰਨੇ ਚੀਜ਼ਾਂ, ਕਿਉਂਕਿ ਸਾਡਾ ਹੰਕਾਰ ਤਿੰਨਾਂ ਤੇ ਖਲੋਤਾ ਹੁੰਦਾ, ਜਾਂ ਤਨ ਤੇ ਖਲੋਤਾ ਹੁੰਦਾ, ਜਾਂ ਮਨ ਤੇ ਖਲੋਤਾ ਹੁੰਦਾ, ਜਾਂ ਧਨ ਤੇ ਖਲੋਤਾ ਹੁੰਦਾ ਹੈ। ਗੁਰੂ ਕੋਲ ਸਮਰਪਣ ਕਰਨ ਦਾ ਅਰਥ ਹੈ ਵੀ ਇਹ ਜਾਣੀਏ ਮੇਰੀਆਂ ਨਹੀਂ ਹੈ, ਇਹ ਸਤਿਗੁਰ ਤੇਰੀਆਂ ਨੇ। ਵਰਤਦਾ ਸਿੱਖ ਹੀ ਹੈ, ਪਰ ਸਿੱਖ ਉਹਦੇ ਤੇ ਆਪਣਾ ਲੇਬਲ ਨਹੀਂ ਲਾਉਂਦਾ, ਉਹਨੂੰ ਪਤਾ ਲੱਗ ਜਾਂਦਾ ਗੁਰੂ ਦੀ ਹੈ, ਇਹ ਦਾਤ ਵਾਹਿਗੁਰੂ ਦੀ ਹੈ। ਫਿਰ ਉਹਦੇ ਚੋਂ ਨਿਸ਼ਕਾਮਤਾ ਪ੍ਰਗਟ ਹੁੰਦੀ ਹੈ। ਉਹ ਰਾਜੇ ਜਨਕ ਨੇ ਅਸ਼ਟਾਵਕਰ ਗੁਰੂ ਨੂੰ ਕਿਹਾ ਸੀ ਵੀ ਮਨ ਭੇਟ ਕੀਤਾ ਹੈ। ਤੇ ਫਿਰ ਅਸ਼ਟਾਵਕਰ ਨੇ ਕਿਹਾ ਸੀ ਵੀ ਜੇ ਮਨ ਦਿੱਤਾ ਤੇਰਾ ਸਭ ਕੁਝ ਮੇਰਾ ਹੋ ਗਿਆ, ਪਰ ਹਾਂ ਵਰਤੀਂ ਤੂੰ ਇਸ ਨੂੰ ਹੁਣ, ਪਰ ਇਹ ਜਾਣੀਂ ਵੀ ਤੇਰਾ ਨਹੀਂ। ਉਹ ਜਨਕ ਨੂੰ ਗਿਆਨ ਹੋ ਗਿਆ ਸੀ। ਤੋ ਇਸ ਵਾਸਤੇ ਉਹ ਮੈਂ ਜੋ ਬੇਨਤੀ ਕੀਤੀ ਹੈ, ਜੇ ਮਨ ਸਮਰਪਣ ਕੀਤਾ ਫਿਰ ਕੌਡੀ ਵੀ ਅਰਪਣ ਕਰੀਏ ਗੁਰੂ ਨੂੰ ਭਾ ਜਾਂਦੀ ਹੈ। ਭਾਵਨੀ ਭਗਤ।